ਅੱਜ ਪੰਮੂ ਨਹਾਊਗਾ, ਛੱਡ ਸੈਂਡੀ ਨਹਾਉਣੀ ਅੱਜ। ਕਿੱਦਾਂ ਨਹਾਉਣਾ? ਕੱਪੜੇ ਖੋਲ ਫਿਰ, ਕਰਾ ਦੇ ਮਾੜੀ ਬੈਟਰੀ ਚੈੱਕ ਕਰਾ ਦੇ।
ਮੈਂ ਤਾਂ ਮੂੰਹ ਸੁਣਨ ਲੱਗਿਆ।
ਚੱਲ ਬਈ ਤੋਰ ਹੁਣ ਗੱਡੀ।
ਹਾਂ ਵੀ ਬਹੁਤ ਆ।
ਓਏ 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 ਓਏ, ਉਹ ਲੱਤਾਂ ਏਡੇ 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 ਜਿਹੇ ਕਰੀ ਇਸ਼ਕ ਤੇਰਾ ਤਾਵਾ ਤਾਂ। ਯਾਰ ਭਰਾਵੋ, ਤੁਸੀਂ ਲੱਤਾਂ ਨਾ ਤੜਾ ਲਿਓ, ਇੱਕ ਐਕਸ ਸਟੈਪ ਜਾ ਕਰ ਗਿਆ ਉਹ। ਚੱਲ ਪੂ ਪਾਉਣੀ ਕਿ ਨਹੀਂ ਇਹ? ਲੈ
ਕਿੱਦਾਂ?
ਹਾਂ, ਬਰਫ ਪਾ ਲਾ ਪਹਿਲਾਂ, ਤੋੜ ਦੇ ਤੋੜ ਦੇ ਵੀ। ਮੇਰਾ ਬਰਥਡੇ ਹੈ ਜੀ ਉਨੱਤੀ ਤਰੀਕ ਦਾ। ਕਹਿੰਦੇ ਅੱਜ ਸਟਾਰਟਰ ਹੋ ਗਿਆ, ਅੱਜ ਤਾਂ ਸ਼ੁਰੂ ਹੋ ਗਈ ਤੇਰੀ ਪਾਰਟੀ।
ਹੂੰ।
ਹੁਣ ਹੌਲੀ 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 ਵਧਾਉਂਦਾ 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 ਰਿਹਾ।
ਉਨੱਤੀ ਨੂੰ ਐਂਡ ਕਰਨਾ।
ਅੱਜ ਸਵੇਰ ਮੇਰੀ ਅੱਖ ਸਵਾ ਸੱਤ ਖੁੱਲੀ। ਮੈਨੂੰ ਲੱਗਦਾ ਵੀ ਸਾਉਣ ਮਹੀਨੇ ਦਾ ਅਸਰ ਹੋਣਾ ਸ਼ੁਰੂ ਹੋ ਚੁੱਕਿਆ, ਕਿਉਂਕਿ ਮਹੀਨਾ ਚੱਲਦਾ ਏ ਸਾਉਣ ਦਾ, ਫਿਰ ਸੌ। ਤੇ ਅੱਜ ਮੈਂ ਕਈ ਦਿਨ ਪਹਿਲਾਂ ਕਿਹਾ ਸੀ ਪੋਡਕਾਸਟ ਵੀਡੀਓ ਸ਼ੁਰੂ ਕਰਨ ਦਾ, ਤੇ ਅੱਜ ਆਪਾਂ ਨੂੰ ਉਸ ਦੀ ਸ਼ੁਰੂਆਤ ਕਰ ਦੇਣੀ ਆ। ਕਿ ਡਿਲੇ ਹੋਈ ਜਾਂਦਾ ਵੀ ਕਈ ਵਾਰ ਬੰਦਾ ਸੋਚਦਾ ਚੰਗਾ ਸਮਾਂ ਆਊਗਾ, ਅਸੀਂ ਜਦੋਂ ਸ਼ੁਰੂ ਕਰਾਂਗੇ, ਪਰ ਮੇਰਾ ਉਹ ਨਹੀਂ ਹੈਗਾ। ਵੀ ਹੁਣ ਤੁਹਾਨੂੰ ਕੈਨੇਡਾ ਦੀ ਗੱਲ ਦੱਸ ਦਿੰਦਾ, ਉਹ ਕਹਿੰਦੇ ਅਸੀਂ ਉਦੋਂ ਐਸ਼ ਕਰਾਂਗੇ ਜਦੋਂ ਸਾਨੂੰ ਅਸੀਂ ਸੱਠ ਸਾਲ ਦੇ ਹੋ ਜਾਵਾਂਗੇ ਅਤੇ ਗੌਰਮੈਂਟ ਸਾਨੂੰ ਉੱਧਰ ਪੈਨਸ਼ਨ ਲੱਗ ਜਾਂਦੀ, ਸਾਨੂੰ ਪੈਨਸ਼ਨ ਲਾਊਗੀ ਅਤੇ ਫਿਰ ਅਸੀਂ ਐਸ਼ ਕਰਾਂਗੇ। ਵੀ ਉਹ ਇੰਨੇ ਨੂੰ ਫਿਰ ਬੰਦੇ 'ਚ ਕੁਛ ਨਹੀਂ ਰਹਿੰਦਾ ਹੈਗਾ। ਮੈਂ ਕਿਹਾ ਵੀ ਜਿਹੜੀ ਅੱਜ ਮੈਂ ਵੀਡੀਓ ਬਣਾ ਸਕਦਾ, ਵੀ ਅੱਜ ਮੇਰਾ ਦਿਮਾਗ ਚੱਲਦਾ, ਪੋਡਕਾਸਟ ਵਾਲੀ ਵੀਡੀਓ ਬਣਾ ਸਕੀ। ਬਹੁਤ ਅੱਜ ਕੱਲ੍ਹ ਇੱਧਰ ਇੱਧਰ ਜਿਹੜੀਆਂ ਗੱਲਾਂ, ਕਈ ਬੰਦਿਆਂ ਕੋਲ ਗੱਲਾਂ ਇੰਨੀਆਂ ਵਧੀਆ ਵਧੀਆ ਪਈਆਂ ਹੁੰਦੀਆਂ ਨਾ, ਗੱਲਾਂ ਦਾ ਖਜ਼ਾਨਾ ਹੁੰਦਾ ਵੀ ਬੰਦੇ ਨੂੰ ਕੋਈ ਨਾ ਕੋਈ ਸੇਧ ਮਿਲ ਜਾਂਦੀ ਆ। ਇਸ ਦੇ ਰਿਲੇਟਿਵ ਆਪਾਂ ਗੱਲਬਾਤ ਕਰਾਂਗੇ। ਇਹ ਹੁਣ ਤਿਆਰ ਬੈਠਾ, ਪਰ ਮੈਂ ਜਾਣਾ ਹੁਣ ਮੋਟਰਸਾਈਕਲ ਪਰ। ਤੂੰ ਐਂ ਕਰ, ਸਿੱਧਾ ਮੋਟਰ ਪਰ ਨੂੰ ਆ ਜਾ, ਮੈਂ ਅੱਜ ਘੁੰਮ ਕੇ ਜਾਣਾ, ਸਮਝ ਗਿਆ? ਹਾਂ, ਇਹ ਆ ਗਿਆ ਬਾਹਰ, ਪਰ ਮੈਂ ਤਾਂ ਮੋਟਰਸਾਈਕਲ ਪਰ ਜਾਣਾ, ਤੈਨੂੰ ਕਿੱਦਾਂ ਲੈ ਜਾਵਾਂ? ਤੂੰ ਰਹਿ ਇੱਥੇ ਅੱਜ, ਤੈਂ ਨਹੀਂ ਜਾਣਾ ਹੈ। ਮੋਟਰ ਪਰ ਨੂੰ ਆ ਜਾ ਸਿੱਧਾ, ਫਿਰ ਉੱਥੇ ਚੱਲਿਆ ਮੈਂ। ਤੇ ਹੁਣ ਤੇਜ਼ ਭੱਜਦਾ ਨਾ, ਇਹਦੇ ਨਾਲ ਪੈਰ ਦੇ ਜਿਹੜੇ ਖੁਰਜ ਉਹ ਨਾ ਕਿਆ ਕਹਿੰਦੇ ਹੁੰਦੇ ਆ, ਖੁਰਚ ਹੋਈ ਜਾਂਦੇ ਆ। ਮੈਂ ਨਹੀਂ ਚਾਹੁੰਦਾ ਵੀ ਤੇਜ਼ ਤੇਜ਼ ਭੱਜ ਕੇ ਮੇਰੇ ਨਾਲ ਨਾਲ ਚੱਲੇ ਇਹ। ਲੈ ਭਾਈ ਆ ਗਿਆ ਮੈਂ ਲੱਖੀ ਕੋਲ। ਸਤਿ ਸ਼੍ਰੀ ਅਕਾਲ ਬਾਪੂ, ਠੀਕ ਹੈ? ਹਾਂ ਸਰਪੰਚ ਸਾਹਿਬ, ਮਹਾਰਾਜ ਜੀ ਮਹਾਰਾਜ ਜੀ, ਲੋਕਾਂ ਨੂੰ ਚਟਾਈ ਜਾਂਦਾ ਫਿਰ। ਹੈਂ
ਪੈਕਿੰਗ ਚੱਲਦੀ, ਪੈਕਿੰਗ।
ਚਟਣੀ। ਅੱਛਾ
ਉਹ ਪਟਨੇ ਵਾਲਾ ਮੈਂ ਪਹਿਲਾਂ ਬਾਟੇ ਜੋਗਾ ਹੋ ਜਾਂਦਾ।
ਹਾਂ ਹਾਂ ਲੋ ਭਾਈ, ਸੰਧਾਰੇ ਤਿਆਰ ਹੈ।
ਬਿਸਕੁਟ ਫਰੈਸ਼।
ਬਿਸਕੁਟ ਫਰੈਸ਼ ਬਿਸਕੁਟ ਆਵੇ ਬਣਾਏ ਕਿ ਮੁੱਲ?
ਹਾਂ, ਬਿਸਕੁਟ ਸਾਰਾ ਕੁਝ ਤਿਆਰ ਹੈ।
ਸੰਧਾਰੇ ਵਾਲਾ ਸਮਾ ਸੰਧਾਰੇ ਵਾਲਾ ਸਮਾਨ ਤਿਆਰ ਹੈ। ਉਹ ਥੱਲੇ ਭਰਿਆ ਪਿਆ ਤੁਸੀਂ ਤਾਂ ਹੈ ਤਾਂ ਮਤਲਬ ਤਰੱਕੀ ਭਰਿਆ ਫਿਰ ਹੈਂ।
ਹਾਂ, ਦੋ ਕੁਇੰਟਲ ਮਾਲ ਲਿਆਂਦਾ।
ਰੋਜ਼
ਕਿੰਨੇ ਹਜ਼ਾਰ ਦਾ? ਦੋ ਲੱਖ ਦਾ?
ਨਾ ਨਾ, ਦੋ ਕੁਇੰਟਲ।
ਵਾਹ ਬਈ ਵਾਹ। ਅੱਛਾ, ਦੋ ਕੁਆਂਟਲ ਲਿਆਂਦਾ, ਮੈਂ ਕਿਹਾ ਦੋ ਲੱਖ ਦਾ ਲਿਆਂਦਾ।
ਨਾਲੇ ਨਾਲ ਚੱਲੀ ਜਾਣਾ ਕੰਮ।
ਧਨਾਕਪੁਰੀ ਆਏ ਨਹੀਂ,
ਬਣਾ ਲੈ।
ਤੰਨੇ ਨੂੰ ਬੁਲਾਇਆ। ਚਲੋ ਮੋਟਰ 'ਤੇ ਚੱਲਦੇ ਆ। ਇੱਕ ਮੈਨੂੰ ਹੋਰ ਚੀਜ਼ ਪਤਾ ਲੱਗੀ ਆ ਉੜਦੀ ਉੜਦੀ ਜੀ, ਕਹਿੰਦੇ ਇੱਕ ਮੁੰਡਾ ਗਾਇਬ ਹੈ ਫੇਰ ਦੁਬਾਰੇ।
ਕਿਹੜਾ? ਸਿੰਮੂ?
ਉਹ ਤੁਹਾਨੂੰ ਪਤਾ ਹੋਣਾ, ਤੁਹਾਡੇ ਗੁਆਂਢ ਚ ਹੈ ਮੁੰਡਾ।
ਹਾਂ, ਸਿੰਮੂ ਉਹ ਤਾਂ ਹੈਗਾ, ਉਹ ਤਾਂ ਗੁਰਦੁਆਰੇ ਗਿਆ ਵਾ।
ਹਾਂ ਆ ਮੈਨੂੰ ਵੀ ਅੱਜ ਫੋਨ ਆਇਆ ਤਾ ਬਾਹਰੋਂ, ਕਹਿੰਦੇ ਯਾਰ ਮੁੰਡਾ ਟੈਲੀਫੋਨ ਪਰ ਗੱਲ ਹੋ ਜਾਂਦੀ ਆ, ਫਿਰ ਭਾਈ ਮੈਂ ਨੰਬਰ ਟਰੇਸ ਕਰਾ ਲੈਂਦੇ ਆ।
ਹਾਂ,
ਉਹ ਕਹਿੰਦਾ ਨੰਬਰ ਵੀ ਨਹੀਂ ਟਰੇਸ ਕਰਾਉਣਾ ਹੈਗਾ, ਫਿਰ ਇੱਦਾਂ ਥੋੜ੍ਹੀ ਪਤਾ ਲੱਗਣਾ। ਬੰਦਾ ਵੀ ਲੱਭੋ, ਨੰਬਰ ਵੀ ਟਰੇਸ ਕਰਾਓ, ਨੰਬਰ ਵੀ ਨਾ ਟਰੇਸ ਕਰਾਓ।
ਗੁਰਦੁਆਰੇ ਜਾ, ਠੀਕ ਆ ਉਹਦਾ।
ਗੁਰਦੁਆਰੇ 'ਚ ਹੈ ਥੋੜ੍ਹਾ ਜਿਹਾ। ਚਲੋ ਹਾਂ ਠੀਕ ਹੈ, ਇਹ ਤਾਂ ਗੱਲਬਾਤ ਹੁੰਦੀ ਰਹਿੰਦੀ, ਇੰਨੀ ਬਹੁਤ ਆ ਵੀ ਫੋਨ ਪਰ।
ਨਹੀਂ, ਉਹਦਾ ਤਾਂ ਫੇਰ ਗੱਲ
ਪਾਰਟੀ ਚੱਲ ਪਈ ਲਿਮਕਾ ਕੋਕਾ ਕੋਲਾ ਲਿਮਕੇ ਦੀ
ਸਵੇਰ ਦੀ ਸ਼ੁਰੂ ਕਰਨੀ।
ਅਠਾਈ ਤੱਕ ਚੱਲਣੀ ਹੈ ਲਗਾਤਾਰ।
ਅਠਾਈ ਤਰੀਕ ਤੱਕ।
ਸਟਾਰਟਰ ਸਟਾਰਟਡ ਹੋ ਗਈ।
ਇਹ ਸਟਾਰਟਰ ਹੋ ਗਈ ਹੈ।
ਹਾਂ, ਅਠਾਈ ਤਰੀਕ ਤੱਕ ਹੁਣ ਆਏ।
ਠੰਡੇ ਸਟਾਰਟਡ ਹੋ ਗਈ।
ਮੇਰੇ ਯਾਦ ਚੇਤੇ ਵੀ ਨਹੀਂ, ਤੁਸੀਂ ਯਾਦ ਚੇਤੇ ਕਰੀ ਬੈਠੇ ਹੈ।
ਯਾਰ ਅੱਜ ਮਹਾਨ ਹਸਤੀ ਦਾ ਜਨਮ ਦਿਨ ਹੋਵੇ ਯਾਰ।
ਭਾਈ ਆਏ ਨਹੀਂ ਕਿਸੇ ਦਾ, ਦੋ ਮਹੀਨੇ ਹੋ ਗਏ ਆਏ ਨਹੀਂ ਕਿਸੇ ਦਾ।
ਹੈ। ਹੂੰ
ਹਾਂ,
ਆਵੇ ਆ ਲੱਭਦੇ ਹੁੰਦੇ ਰੋਜ਼।
ਮੇਰਾ ਬਰਥਡੇ ਹੈ ਜੀ ਉਨੱਤੀ ਤਰੀਕ ਦਾ। ਕਹਿੰਦੇ ਅੱਜ ਸਟਾਰਟਰ ਹੋ ਗਿਆ, ਅੱਜ ਤਾਂ ਸ਼ੁਰੂ ਹੋ ਗਈ ਤੇਰੀ ਪਾਰਟੀ।
ਹੂੰ
ਹੁਣ ਹੌਲੀ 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 ਵਧਾਉਂਦਾ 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 ਰਿਹਾ।
ਉਨੱਤੀ ਨੂੰ ਐਂਡ ਕਰਨਾ।
ਇੱਧਰ ਕਹਿੰਦੇ ਮਹਾਨ ਸ਼ਖਸੀਅਤ ਦਾ ਅੱਜ ਬਰਥਡੇ ਆ।
ਹਾਂ, ਹੁਣ ਉਨੱਤੀ ਨੂੰ ਐਂਡ ਕਰਨਾ ਜਾ ਕੇ ਬਾਈ।
ਪਰ ਇਸ ਵਾਰ ਮੈਂ ਯਾਰ ਸੋਚਦਾ ਘਰਦਿਆਂ ਨਾਲ ਆਪਾਂ ਇੱਕ ਅੱਗੇ ਪਿੱਛੇ ਮਨਾਵਾਂਗੇ, ਘਰ ਦੇ ਫਿਰ ਗਾਲਾਂ ਕੱਢੀ ਜਾਂਦੇ।
ਘਰ ਦਾ ਜ਼ਰੂਰੀ ਆ।
ਸਾਡਾ ਤਾਂ ਕੋਈ ਚੱਕਰ ਨਹੀਂ ਬਾਈ।
ਅਸੀਂ ਤੁਹਾਨੂੰ ਜਿੱਦਣ ਮਰਜ਼ੀ ਫੜ ਲਈਏ।
ਮੈਂ ਆ ਗਿਆ ਫਿਰ ਬਿੱਲੂ ਕੋਲ। ਬਿੱਲੂ ਬਾਈ, ਕੋਈ ਡੱਬਾ ਹੈ ਤੇਰੇ ਕੋਲ ਯਾਰ?
ਹਾਂਜੀ। ਖਾਲੀ।
ਏਦਾਂ ਦਾ ਡੱਬਾ ਖਾਲੀ ਆ
ਐਡਾ ਵੀ ਇਹ ਤਾਂ ਬੜਾ ਹੋ ਗਿਆ, ਟੂਟੀ ਵਾਲਾ ਪਿਆ, ਉਹ ਦੇ ਦਿੰਦਾ ਜੇ ਉੱਧਰ ਪਰਲੀ ਸਾਈਡ 'ਚ।
ਕਿੱਥੇ ਦਿਖਾਈ ਤਾਂ। ਉਹ ਪਤਾ ਕੀ ਹੋਇਆ, ਇਹਦਾ ਜ਼ਿਆਦਾ ਵੱਡਾ ਯਾਰ, ਇਹਦਾ ਗੱਲ ਬਣ ਜੂਗੀ ਯਾਰ।
ਚਾਹੇ ਉੱਪਰ ਰੱਖ ਨਾ ਲਿਆ ਟੂਟੀ ਗਲੇ।
ਤੇ ਇਹ ਹੋ ਸਕਦਾ ਵੀ ਜਿੱਦਾਂ ਗਰਾਊਂਡ ਨੂੰ ਭਰ ਲੈ ਜਾਈਏ ਨਾ ਇਹ।
ਉਹਨੇ ਕਾਮਯਾਬ ਨਹੀਂ ਸਾਲੇ, ਇੱਕ ਦੋ ਵਾਰ ਜਾਣਾ ਬਸ ਇਹਨੇ, ਟੁੱਟ ਟੁੱਟ ਜਾਣਾ, ਵਜਨ ਚੱਕਦੇ ਨਹੀਂ ਨਾ ਇਹਨੇ, ਇਹ ਭਰਿਆ ਵਾ।
ਹੈਂ ਹਾਂ
ਇਹਦਾ ਆ ਜਾਣਾ ਘੱਟੋ ਘੱਟ ਜ਼ਿਆਦਾ ਪੰਦਰਾਂ ਲੀਟਰ ਪਾਣੀ ਇਹਦੇ ਨਾਲ।
ਕੰਮ ਕਿਆ ਸਕਦਾ ਯਾਰ। ਚੱਲ ਮੋਟਰ ਬਾਈਆਂ ਟੌਰ ਵਾਸਤੇ ਰੱਖ ਲੈਂਦੇ ਆ। ਵੀ ਟੌਰ ਕੋਈ ਹੋਰ ਨਹੀਂ ਛੋਟਾ ਹੈਗਾ ਯਾਰ ਕੋਈ ਇਦਾਂ ਦੇ ਉਹ।
ਛੋਟੇ ਖਤਮ ਆ, ਛੋਟੇ ਬਾਤੇ ਨਹੀਂ ਹੈਗੇ, ਇਹਦੀ ਬੱਚੇ ਨਹੀਂ।
ਹਾਂ ਹਾਂ ਦਸ ਲੀਟਰ ਦਾ ਹੋਣਾ ਹੈ, ਦਸ ਲੀਟਰ ਦਾ।
ਅੱਛਾ।
ਆਪਣੇ ਵਾਲੇ ਵੀਹ ਲੀਟਰ ਦੀ ਆ ਉਹ। ਦੋ ਕਿਹੜੇ ਲਵਾ ਦੇ ਕਰਨੇ ਇਕੱਲੇ ਇਕੱਲੇ ਤੇ, ਇਹੀ ਭਰ ਕੇ ਪਾ ਦੇ ਕਰਨਾ ਆਪਾਂ ਨੇ ਵਿੱਚ। ਇਹੀ ਭਰ ਲੈ ਚੱਲਦੇ ਹੁਣ। ਬਸ ਬਹੁਤ ਆ, ਮੁੱਕਦਾ ਨਹੀਂ ਆਪਣੇ ਕੋਲ। ਆ ਮੇਰਾ ਬੁਲਟ ਆਹੀ ਹੈ ਯਾਰ, ਕਿੰਨਾ ਗੰਦਾ ਹੋਇਆ ਹੋਇਆ ਓਏ, ਬੁਰਾ ਹੀ ਹਾਲ ਹੋਇਆ ਬੁਲਟ ਦਾ ਮੇਰੇ ਦਾ ਤਾਂ ਯਾਰ। ਟੋਟੀ ਸਦਾ ਬਹਾਰ ਆ ਸਾਡੀ ਇਹ। ਮੈਂ ਕਿਤੇ ਵਾਪਸ ਮੁੜਿਆ ਆ।
ਲੈ ਭਰ ਲੈ ਭਾਈ। ਮੈਨੂੰ ਉਤਰ ਕੇ ਆਉਣਾ ਪਿਆ, ਝੱਗੇ ਝੱਗ ਕਰੀ ਜਾਂਦੇ। ਟੌਫੀਆਂ ਦੀ ਆਉਂਦੀ ਨਾ ਖੁਸ਼ਬੂ। ਚੱਲ ਪਊ ਪਾਣੀ ਕਿ ਨਹੀਂ ਇਹ? ਲੈ ਮੈਂ ਚਾਲੂ ਪਾਣੀ ਦੀ ਕਿ ਨਹੀਂ?
ਕਿੱਦਾਂ ਧੋਣਾ ਪੈਣਾ ਹੈ।
ਹਾਂ, ਨਜ਼ਰਾਂ ਲੱਗ ਗਈਆਂ, ਨਜ਼ਰਾਂ ਲੱਗ ਗਈਆਂ, ਅੱਧਾ ਰਹਿ ਗਿਆ। ਹੁਣ ਤੈਨੂੰ ਕਹੀ ਦੇ ਉੱਪਰ ਤੇ ਨਾ ਫੜ, ਉਹਨੇ ਮੁੱਚ ਕੇ ਥੱਲੇ ਟੁੱਟ ਜਾਣਾ। ਉਹੀ ਕੰਮ ਕਰ ਲਿਆ ਤੈਂ। ਚੱਲ ਅੱਧਾ ਕੁ ਤਾਂ ਰਹਿ ਗਿਆ, ਇੰਨਾ ਕੁ ਚਾਹੀਦਾ ਤਾਂ।
ਇੰਨਾ ਕੁ ਪਾਣੀ ਚਾਹੀਦਾ ਆਪਾਂ ਨੂੰ। ਨਹੀਂ, ਐ ਠੰਡਾ ਰਹਿਣਾ।
ਇਹ ਥੱਲੇ ਤੇ ਹੱਥ ਪਾ ਕੇ ਜਦ ਵੀ ਲੈ ਕੇ ਆਉਣਾ, ਥੱਲੇ ਤੇ ਹੱਥ ਪਾ ਕੇ ਚੱਕਣਾ ਫਿਰ। ਮੈਂ ਤੈਨੂੰ ਕਹੀ ਜਾਂਦਾ ਵੀ ਥੱਲੇ ਹੱਥ ਪਾ ਲੈਂਦਾ।
ਓਹੋ,
ਚੱਲ ਕੋਈ ਨੀ, ਮਿਹਨਤ ਗਈ ਬੇਕਾਰ। ਖੋਲ ਫਿਰ ਉਹਨੂੰ ਕੁੰਡਾ, ਪਾ ਪਾਣੀ ਦੇ ਵਿੱਚ, ਉਹਦੇ ਵਿੱਚ ਪਾ ਲਾ। ਮੈਂ ਕਹਿੰਦਾ ਨਾ ਚਾਬੀ ਨਹੀਂ ਦਿੰਦਾ ਤੈਨੂੰ।
ਚਾਬੀ ਕਿੱਧਰ ਗਈ ਆ?
ਆਹ ਸਾਡਾ ਬਾਈ ਵਾਟਰ ਕੂਲਰ, ਮੈਂ ਕਹਿੰਦਾ ਬਰਾਬਰ ਹੀ ਹੋਣਾ ਯਾਰ, ਉਹ ਵੀ ਬਰਾਬਰ ਹੀ ਪਾਣੀ ਪੈ ਜਾਂਦਾ ਹੁਣ ਉਹਦੇ ਵਿੱਚ ਵੀ। ਹਾਂ, ਬਰਫ ਪਾ ਲਾ ਪਹਿਲਾਂ, ਤੋੜ ਦੇ ਤੋੜ ਦੇ ਵੀ। ਲੈ, ਪਾਣੀ ਹੁਣ ਠੰਡਾ ਰਹੂਗਾ। ਤੇਰੀ ਖੁੱਲਾ ਇੱਧਰ ਵੀ। ਮੈਂ ਤਾਂ ਇੱਕੇ ਲੈ ਕੇ ਸਰ ਜੇਗਾ ਨਾ ਆਹ, ਹਨਾ?
ਹੂੰ, ਅੱਧੇ ਤੇ ਜ਼ਿਆਦਾ ਹੋ ਗਿਆ।
ਹਾਂ, ਅੱਧਾ ਹੀ ਡੁੱਲ ਗਿਆ ਉਹ, ਪੂਰੇ ਹੀ ਪੈਂਦਾ। ਵੀਹ ਲੀਟਰ ਹੀ ਆਉਂਦਾ ਹੋਣਾ ਪਾਣੀ ਇਹਦੇ ਵਿੱਚ। ਲਿਖਿਆ ਹੋਣਾ ਕਿੰਨਾ ਇਹਦੇ 'ਚ? ਲਿਖਿਆ ਕਿਤੇ ਕਿੰਨੇ ਲੀਟਰ ਪਾਣੀ ਆ ਜਾਂਦਾ? ਬਾਰਾਂ ਸੌ, ਬਾਈ ਸੌ ਦਾ ਇਹ ਨਾ, ਬਾਰਾਂ ਸੌ ਦਾ ਲਿਖਿਆ ਹੋਇਆ ਨਹੀਂ ਕਿਤੇ ਵੀ ਕਿੰਨੇ ਲੀਟਰ ਪਾਣੀ ਇਹਦੇ 'ਚ ਪੈਂਦਾ। ਚੱਲ ਚੱਕ ਕੇ ਰੱਖ ਦੇ ਅੰਦਰ। ਉਹ ਕਹਿੰਦੇ ਕੌਣ ਆ ਗਿਆ? ਉਹ ਕਹਿੰਦੇ ਗੁੱਜਰ ਬਾਈ ਆ ਗਿਆ ਅੱਜ ਤਿੰਨ ਦਿਨਾਂ ਬਾਅਦ।
ਤੇ ਕਿਆ ਕਰੇ ਫਿਰ ਰੋਟੀ ਤੇ ਮੈਂ ਸ਼ਾਮ ਨੂੰ ਖਾਊਂਗਾ ਹੁਣ।
ਰੋਟੀ ਪਾਣੀ, ਚਾਹ ਪਾਣੀ? ਸਤਿ ਸ਼੍ਰੀ ਅਕਾਲ ਜੀ। ਕਿੱਧਰ ਸਾਡਾ ਬੰਦਾ ਗਾਇਬ ਕਰਤਾ ਤੁਸੀਂ? ਹੈਂ?
ਨਹੀਂ, ਉਹ ਬਹੁਤ ਔਖੇ ਆ। ਅਜੇ ਪਟਿਆਲੇ ਪਿਆ ਸਾਡਾ ਬੰਦਾ, ਬੋਲਦਾ ਨਹੀਂ, ਆਕਸੀਜਨ ਲੱਗੀ ਹੋਈ ਆ।
ਹਾਂ ਹਾਂ,
ਹੁਣ ਫਿਰ ਉੱਥੇ ਨੂੰ ਗਏ, ਭੇਜੇ ਕੁੜੀ ਭਾਣਜੀ ਯਾਰ ਪ੍ਰਾਹੁਣੇ ਆਈ ਕਿਤੇ ਲਾਈਟ ਲੈ ਦੋ।
ਅੱਛਾ
ਇਹ ਤਾਂ ਹੁਣ ਠੀਕ ਹੋ ਗਿਆ, ਇਹਨੇ ਜਾਣਾ ਤਾਂ ਅੱਜ। ਮੈਂ ਕਿਹਾ ਪਹਿਲਾਂ ਮੈਨੂੰ ਛੱਡ ਗਿਆ ਬਾਈ ਦਾ ਨੈਟ ਪਰ ਆਇਆ ਹੋਇਆ ਸਮਾਨ ਆ, ਉਹ ਭੈਣ ਦਾ ਫੋਨ ਅੱਜ ਮੈਨੂੰ ਚਲੇ ਗਿਆ।
ਅੱਛਾ, ਵੀ ਮੈਂ ਪਾਣੀ ਪਿਲਾਉਂਦਾ ਜੀ, ਇੱਕ ਮਿੰਟ।
ਪਾਣੀ ਪਾਣੀ ਦਾ
ਲਓ ਬਾਈ ਪਾਣੀ ਪੀਓ, ਪਰ ਪਾਣੀ ਠੰਡਾ ਬਹੁਤ ਹੋ ਗਿਆ ਬਾਈ, ਪਾਣੀ ਠੰਡਾ,
ਦੇ ਤਾਂ ਠੰਡਾ ਦਾ ਵੀ ਚੰਗਾ ਵਾ, ਫਰਿੱਜ ਵਾਲਾ ਚੀਜ਼ ਆ ਵੀ।
ਜ਼ਿਆਦਾ ਠੰਡਾ। ਉਹ ਅੱਛਾ, ਮੈਂ ਭਰ ਕੇ ਲਿਆਉਂਦਾ ਸਕੂਟਰੀ ਪਰ, ਭਰ ਲਿਆਉਂਦਾ ਜਗਾੜ ਜਾ ਯਾਰ ਹੋਰ। ਸਕੂਟਰੀ ਪਰ ਅੱਜ ਮੂਹਰੇ ਰੱਖ ਕੇ, ਹਾਂ ਇਹ ਜਾਣਾ, ਜਾ ਕੇ ਲੈ ਕੇ ਆਉਂਦਾ।
ਘੀਆ। ਲੈ ਫਿਰ ਦੋਨੇ ਭਰ ਲਏ ਇਹ। ਐ ਸਕੂਟੀ 'ਤੇ ਲੱਦਦੇ ਹੁਣ, ਲਾਲਚ ਕਰਿਆ, ਦੇਖਦੇ ਆ ਇਹ ਸਿਰੇ ਪਹੁੰਚ ਜੂ ਪਾਣੀ ਇਹ। ਲੈ ਵੀ ਲੈ ਆਂਦਾ ਪਾਣੀ, ਮੈਨੂੰ ਡਰ ਤਾਂ ਮੈਂ ਦੋਨੇ ਲਾਲਚ ਕਰਿਆ ਪਾਣੀ ਦਾ ਮੈਂ। ਉਹ ਵੀ ਭਰ ਲੈਂਦੇ ਆ, ਦੋਨੇ ਭਰ ਲੈਂਦੇ ਆ।
ਇਹਨੂੰ ਅੰਦਰ ਰੱਖ ਦੋ, ਇਹਨੂੰ ਵੀ ਉਹਦੇ ਗਰਮ ਹੋ ਜਾਣਾ ਇਹਨੇ।
ਇਹਨੂੰ ਅੰਦਰ, ਹਾਂ ਅੰਦਰ ਰੱਖ ਦਿੰਦੇ। ਹੁਣ ਸੁਣਾ ਗੁੱਜਰ ਬਾਈ, ਹੁਣ ਤੇਰਾ ਤਾਂ ਹਿੱਸੇਦਾਰ ਲੰਘ ਗਿਆ।
ਹਾਂ, ਠੀਕ ਹੈ ਜੀ, ਠੀਕ ਹੈ ਜੀ।
ਕਾਂਟੋ ਫੁੱਲਾਂ ਪਰ ਰਹੀ ਕਿ ਨਹੀਂ?
ਨਹੀਂ ਨਹੀਂ ਨਹੀਂ, ਤੁਹਾਡਾ ਉਹਨਾਂ ਨੂੰ ਬਹੁਤ ਕੁੜੀ ਕੋਲ ਰਹਿਣਾ ਪੈਂਦਾ, ਫਿਰ ਉੱਥੇ ਪਟਿਆਲੇ ਵੀ ਜਾਣਾ ਪੈਂਦਾ।
ਹਾਂ, ਅੱਛਾ ਅੱਛਾ।
ਹਾਂ, ਉਹ ਵੀ ਨਹੀਂ ਆਕਸੀਜਨ ਲੱਗੀ, ਉਹਦਾ ਪਤਾ ਨਹੀਂ ਯਾਰ ਬੋਰਡ
ਮੈਂ ਕਿਹਾ ਯਾਰ ਰੋਟੀ ਖਾ ਲਈ ਤੇ ਮੈਂ ਲੈ ਕੇ ਆਵਾਂ ਘਰ ਤੇ ਰੋਟੀ ਲਿਆਵਾਂ ਤੇਰਾ
ਹੈ। ਰੋਟੀ ਮੈਂ ਤੈਨੂੰ ਸ਼ਾਮ ਨੂੰ ਖਾਊਂਗਾ।
ਬਥੇਰੀਆਂ ਗੱਡੀਆਂ ਆਉਣੀਆਂ ਹੁਣ ਯਾਰ।
ਜੇ ਚਾਹੀਦਾ ਕੋਈ ਚੀਜ਼?
ਨਹੀਂ ਨਹੀਂ, ਕੋਈ ਚੀਜ਼ ਨਹੀਂ, ਬਸ ਚਾਹ ਮੰਗਾਉਣੀ ਮੰਗਾ ਦੇ ਰੋਟੀ।
ਚਾਹ ਮੰਗਾਵਾਂ? ਚਾਹ ਮੰਗਾ ਲੈਂਦਾ ਫਿਰ ਮੈਂ, ਚਾਹ ਕਹਿੰਦਾ ਘਰਾਂ ਮੈਂ।
ਆਉਂਦਾ ਇਹ ਤਾਂ ਆਉਂਦੇ ਨਹੀਂ ਹਨਾ।
ਹਾਂ
ਓਏ ਕਿਆ ਪੁੱਛਿਆ ਹੋਊਗਾ।
ਚਲ ਮੈਂ ਚਾਹ ਨੂੰ ਕਹਿੰਦਾ ਫਿਰ ਘਰਾਂ ਚਾਹ ਪੀ ਲੈਂਦੇ ਹਾਂ।
ਆਲੇ ਦੁਆਲੇ ਦੇਖਦਾ ਮੈਂ ਕਿਹਾ
ਠੀਕ ਹੈ ਠੀਕ ਹੈ। ਇੱਧਰ ਪਾਣੀ ਛਿੜਕਦਾ ਤਾ ਕੱਲ੍ਹ ਮੈਂ ਇੱਧਰ ਇਹਦੇ ਪੰਨੂ। ਰਾਤ ਥੋੜ੍ਹਾ ਮੀਂਹ ਵੀ ਪੈ ਲੈਂਦਾ, ਖੜਕਾ ਤੜਕਾ ਜਿਹਾ ਹੋ ਲਿਆ, ਪਰ ਇੰਨਾ ਨਹੀਂ ਹੋਇਆ ਹੈਗਾ, ਮਾੜਾ ਜਿਹਾ ਹੋਇਆ, ਜ਼ਿਆਦਾ ਨਹੀਂ ਹੋਇਆ ਪਿਆ ਹੈਗਾ ਮੀਂਹ।
ਹਾਂ, ਉਹ ਮਾੜਾ ਜਿਹਾ ਹੀ ਆ,
ਚੱਲ ਮੈਂ ਘਰਾਂ ਕਰਦਾ ਫੋਨ ਤੇ ਚਾਹ ਮੰਗਾਈ ਗੁੱਜਰ ਬਾਈ ਵਾਸਤੇ। ਹੁਣ ਦੁਬਾਰੇ ਰੌਣਕ ਆ ਗਈ ਮੋਟਰ ਪਰ, ਨਹੀਂ ਤਾਂ ਮੋਟਰ ਸੁੰਨੀ ਸੁੰਨੀ ਪਈ ਤੀ।
ਕੋਈ ਚੱਕਰ ਹੀ ਨਹੀਂ,
ਹਾਂ, ਮਿਰਚਾਂ ਤੋੜ ਲਈ ਬਾਈ, ਮਿਰਚਾਂ ਬਹੁਤ ਹੋਈਆਂ ਹੋਈਆਂ।
ਕੋਈ ਚੱਕਰ ਹੀ ਨਹੀਂ। ਅੱਛਾ ਜੀ,
ਹੂੰ ਉਹ ਬਈ ਮਿਰਚਾਂ ਲੈ ਕੇ ਜਾਣੀਆਂ ਕਿਸੇ ਨੇ, ਮਿਰਚਾਂ ਤੋੜ ਲਓ ਓਏ ਨਿਆਣਿਓ। ਸਬਜ਼ੀ ਸੁਬਜੀ ਵੀ ਨਹੀਂ। ਚਲੋ ਹੁਣ ਇਹਨੂੰ ਪਾਣੀ ਪੂਣੀ ਲਾ ਦੀ ਚੰਗੀ ਤਰ੍ਹਾਂ ਇੱਕ ਵਾਰੀ।
ਸਾਡੇ ਇੱਧਰ ਕੀ ਲੱਗੀ ਹੋਈ ਸੀ ਇੱਕ ਬੜੀ।
ਪਤਾ ਨਹੀਂ ਹੁਣ ਮੈਂ ਨਹੀਂ ਦੇਖੀ, ਤੂੰ ਆਪੇ ਲੱਭੀ ਜਾ ਕੇ ਦੇਖੀ ਤਾਂ ਹੈਗੀ ਨਾ, ਕੋਈ ਤੋੜੇ ਨਾ ਲੈ ਕੇ ਹੋਵੇ। ਚਲ ਹੁਣ ਘਰਾਂ ਕਰਦਾ ਫੋਨ, ਤੂੰ ਜਦ ਤੱਕ ਘੀਆ ਲਿਆ ਤੋੜ ਕੇ। ਚੌਲ ਵੀ ਬਣਾਉਣੇ ਆ ਤੇ ਬਰਿਆਨੀ।
ਹਾਂ, ਬਿਰਿਆਨੀ।
ਹਾਂ, ਚਾਰੇ ਜਣੇ ਆਪਾਂ, ਪੰਜਵਾਂ ਉਹ।
ਕਿੰਨੇ ਚੌਲ ਪੈਣੇ?
ਬਸ ਥੋੜ੍ਹੇ ਇੰਨੇ ਕੁ ਹੋਰ ਪਾ ਲੈ। ਇਹ ਚਾਹ ਨੂੰ ਵੀ ਵਾਲੀ ਆ ਚੱਲੀ। ਲੈ ਵੀ ਚਾਹ ਪੁੰਨੀ ਰੱਖਦੇ ਅਸੀਂ, ਸਮਾਨ ਵੈਸੇ ਸਾਰਾ ਲੈਂਦਾ ਵਾ, ਚਾਹ ਪੁੰਨੀ, ਗਲਾਸ ਬਹੁਤ ਬਹੁਤ ਇੰਨੇ ਕੁ ਬਹੁਤ।
ਬਹੁਤ ਇੰਨੇ ਕੁ ਚੌਲ, ਅੱਧਾ ਅੱਧਾ ਕਿਲੋ ਚਿਕਨ ਨਾਲ।
ਹਾਂ, ਅੱਧਾ ਕਿਲੋ ਚਿਕਨ ਨਾਲ ਚਿਕਨ ਬਿਰਿਆਨੀ ਜਾਂ ਲਿਆ ਫਿਰ ਜਾ ਕੇ ਅੱਧਾ ਕਿਲੋ ਚਿਕਨ ਫਰਾ ਦੇ।
ਚਿਕਨ ਬਿਰਿਆਨੀ। ਠੀਕ।
ਗੁੱਜਰ ਬਾਈ ਲੱਗ ਗਿਆ ਆਉਂਦੀ ਸਾਰੇ ਆਪਣਾ ਕੰਮ ਪਰ। ਆ ਚਾਹ ਬਣ ਗਈ ਬਾਈ ਫਿਰ,
ਕੋਈ ਨਹੀਂ, ਆ ਗਿਆ ਮੈਂ ਭਰਨਾ ਹੀ ਦਿੱਤੇ।
ਠੀਕ ਹੈ, ਚਾਹ ਤਿਆਰ ਹੈ ਇੱਧਰ ਬਾਈ। ਕੜ ਕਰਕੇ ਹੋ ਗਈ ਬਾਜੀ।
ਅੱਛਾ, ਮੈਨੂੰ ਪਤਾ ਵੀ ਨਹੀਂ ਆਉਣ ਪਿਆ ਹੈ। ਹਾਂ, ਅੱਛਾ, ਇਹ ਤਾਂ ਚਲੋ ਠੀਕ। ਇਹ ਕਿੱਦਾਂ ਪਤਾ ਲੱਗੂਗਾ? ਗੋਲੀ ਹੋਈ ਆ ਗਿਆ ਇਹ ਕਿੰਨੇ ਲੱਗਿਆ।
ਤੇਰੇ ਬਗੈਰ ਤਾਂ ਸਬਜ਼ੀਆਂ ਵੀ ਰੁਲ ਗਈਆਂ ਤੀਆਂ।
ਕੋਈ ਨਹੀਂ, ਕੋਈ ਨਹੀਂ।
ਤੇਰੇ ਵੱਲੋਂ ਦੇਖ ਕੇ ਹੁਣ ਦੇਖ ਕਿੰਨੀਆਂ ਦੇਖ, ਤੇਰੇ ਵੱਲੋਂ ਦੇਖ ਕਿੰਨੀਆਂ ਹੱਸ ਰਹੀਆਂ ਤੇਰੇ ਵੱਲ ਦੇਖ ਦੇਖ ਕੇ ਹੁਣ ਇਹ।
ਹੋ
ਹਾਂ ਵੀ ਗੁੱਜਰ ਬਾਈ ਕਿੱਧਰ ਲੰਘ ਗਿਆ। ਅੰਗੂਰ ਆਪਣੇ ਦੁਆਰੇ ਹੋਣ ਲੱਗ ਗਿਆ। ਆਹੋ, ਅੱਖ 'ਚ ਮੱਛਰ ਪੈ ਗਿਆ। ਤੈਨੂੰ ਦੇਖਦਾ ਕਿੱਥੇ ਪਿਆ ਪਿਆ
ਦੇ ਉੱਪਰ ਹੀ।
ਇਹ ਆ ਪਿਆ।
ਤੇ ਹੋਰ ਵਿੱਚ ਨੂੰ ਵਾੜ ਲਿਆ।
ਕੱਪੜੇ ਨਾਲ ਖੜਤਾ ਹੈ ਉਹ ਕੱਪੜਾ ਜਿਹਾ। ਹਾਂ, ਓਹੋ, ਇੱਕ ਵਾਰ ਤਾਂ ਰਾੜ ਪਵਾ ਤੇ ਜਲਨ ਹੁੰਦੀ ਤੀ ਐਨ ਪੂਰੀ। ਤੇ ਤਨਵੀਰ ਸਿੰਘ ਤੰਨਾ ਮੇਰੇ ਨਾਲ ਆਇਆ। ਅਸੀਂ ਇੱਕ ਨਵਾਂ ਚੈਨਲ ਬਣਾਇਆ JaanMahal ਪੋਡਕਾਸਟ। ਉਹ ਅੱਜ ਪਹਿਲੀ ਵੀਡੀਓ ਅਸੀਂ ਸ਼ੂਟ ਕਰਨ ਲੱਗੇ ਹਾਂ। ਤਿੰਨ ਚਾਰ ਬੰਦੇ ਹੈਗੇ ਜਿਹਨਾਂ ਨਾਲ ਅਸੀਂ ਪੋਡਕਾਸਟ ਵੀਡੀਓ ਸ਼ੂਟ ਕਰਨੀ ਹੈ। ਵੀ ਸ਼ੁਰੂਆਤ ਆਪਣੇ ਘਰ ਤੇ ਬੰਦੇ ਤੋਂ ਸ਼ੁਰੂ ਕਰੀਏ। ਤੰਨਾ ਇੰਨਾ ਗਿਆਨ ਦਾ ਭੰਡਾਰ ਆ ਤੰਨੇ ਕੋਲ ਬਾਈ, ਵਾਧੂ ਗੱਲਾਂ ਮਾਰਦੇ ਬੈਠ ਕੇ ਗੱਲਾਂ। ਫਿਰ ਆ ਗੁੱਜਰ ਬਾਈ ਨੇ ਮਿਰਚਾਂ ਦਿੱਤੇ ਆ ਜੀ, ਕੱਢ ਲਓ ਵਿੱਚ ਦਾ ਸਮਾਨ। ਉਹ ਇਹ ਤਾਂ ਖੁੱਲ ਕਾਹਨੂੰ ਦਿੱਤਾ, ਇਹ ਤੋੜੇ ਦਿੱਤਾ।
ਮੈਂ ਹੱਥ 'ਚ ਆ ਗਿਆ ਚੱਕਣ ਲੱਗੀ।
ਹੂੰ, ਲੈ ਇੱਥੇ ਤੇ ਚੱਕੇ ਕਰਦੇ ਆ। ਟੁੱਟ ਗਿਰਿਆ ਇਹ, ਟੁੱਟਿਆ ਨਹੀਂ ਹੈ।
ਹੱਥ 'ਚ ਆਇਆ, ਹੇਠਾਂ ਨਹੀਂ ਗਿਰਿਆ ਧਰਤੀ ਪਰ।
ਨਹੀਂ ਨਹੀਂ, ਗਿਰਿਆ, ਇਦਾਂ ਨਹੀਂ ਟੁੱਟਦਾ ਤਾਂ ਇਹ।
ਗਿਰਿਆ ਨਹੀਂ ਹੈਗਾ, ਦੇਖ ਲਓ।
ਪਹਿਲੇ ਨੁਕਸਾਨ ਹੈ, ਮੰਨੇ ਲਈਏ।
ਇਹਨੂੰ ਤਾਂ ਬੰਨ ਲਈਏ ਫਿਰ।
ਸਾਡਾ ਪੋਡਕਾਸਟ ਸ਼ੁਰੂ ਹੋਣ ਤੋਂ ਪਹਿਲੇ ਹੀ ਨੁਕਸਾਨ ਹੋ ਗਿਆ ਸਾਡਾ। ਇਹ ਹਲਾ ਆਉਣਾ ਵੀ ਨਾ, ਜਗਾੜਾ ਸਾਰਾ ਫਿੱਟ ਹੋਇਆ ਨਾ ਇਹਦੇ ਵਿੱਚ ਐ। ਆਪਾਂ ਨਵਾਂ ਵੀ ਨਹੀਂ ਲੈ ਸਕਦੇ ਹੈਗੇ। ਆਹ ਇਹਦੇ ਵਿੱਚ ਪਹਿਲਾਂ ਤਾਂ ਮੈਂ ਉਹ ਕਰਕੇ ਕਿਆ ਕਹਿੰਦਾ ਜੁਗਾੜ ਜਿਹਾ ਕਰਕੇ ਫਿੱਟ ਕਰਤਾ ਤਾ ਮੈਂ। ਹੁਣ ਮੰਨਣਾ ਨਹੀਂ ਨਾ ਹੈ, ਗਿਰਿਆ ਇਹ ਤੇ ਹੋਰ ਕੁਛ ਨਹੀਂ ਹੋਇਆ ਹੈਗਾ।
ਪਹਿਲਾਂ ਵੀ ਅੱਧੀ ਜੋੜਿਆ ਲੱਗਦਾ ਮੈਨੂੰ।
ਨਹੀਂ, ਪਹਿਲਾਂ ਜੋੜਿਆ ਤਾਂ ਮੈਂ, ਗਿਰ ਗਿਆ ਤਾਂ ਯਾਰ, ਧਰਤੀ ਪਰ ਗਿਰ ਗਿਆ ਸਾਰੀ ਇਹ।
ਹੂੰ।
ਹੁਣ ਮੰਨਣਾ ਝੂਠ ਤੋਂ ਹੁਣ ਮੰਨਣਾ ਨਹੀਂ ਨਾ, ਗਿਰਿਆ ਇਹ ਤੇ ਹੋਰ ਕੁਛ ਨਹੀਂ ਹੋਇਆ, ਗਿਰ ਕੇ ਟੁੱਟਿਆ ਇਹ। ਕਹਿੰਦੀ ਹੱਥ 'ਚ ਆ, ਹੱਥ 'ਚ ਥੋੜ੍ਹੀ ਆ ਸਕਦਾ।
ਬਾਲ ਕੇ ਦੇਖੋ ਪਹਿਲਾਂ ਬਾਲ ਕੇ।
ਉਹ ਬਲਦਾ ਤਾਂ ਹੈਗਾ, ਚੱਲਦਾ ਤਾਂ ਹੈਗਾ
ਮੇਰੇ ਵੀਡੀਓ ਮੈਂ ਤਾਂ ਬਾਲਣਾ ਨਹੀਂ ਤਾਂ
ਉਹ। ਚੱਲ ਠੀਕ ਹੈ।
ਮੇਰੇ ਹੱਥ 'ਤੇ ਆ ਗਿਆ।
ਉਹ ਹੱਥ 'ਚ ਇੱਥੇ ਥੋੜ੍ਹੀ ਚੱਕੇ ਕਰ, ਥੱਲੇ ਡੰਡੇ 'ਤੇ ਚੱਕਦੀ। ਉਹ ਮਸੀਂ ਟਿਕਾਇਆ ਹੋਇਆ ਤਾਂ ਅਸੀਂ। ਇਹ ਤਾਂ ਬੰਨਣਾ ਪੈਣਾ ਤੈਨੇ। ਖੁੱਲ੍ਹ ਜਾ ਹੁਣ, ਤੂੰ ਤਾਂ ਬਾਹਰ ਆ ਜਾ।
ਆਉਂਦਾ।
ਆਉਣ ਚੱਲਦਾ ਤਾਂ ਹੈ। ਐਂ ਤਾਂ ਫਿਰ ਪੰਜਾਬੀ ਜਗਾੜੂ ਹੁੰਦੇ ਆ, ਕੋਈ ਨਾ ਜੁਗਾੜ ਲਾਏ ਲੈਂਦੇ ਅਸੀਂ। ਉਹਦੇ ਉੱਪਰ ਟਿਕਾ ਦਿੱਤਾ ਇਹ। ਹੁਣ ਆਪਣਾ ਕੰਮ ਕੱਢੋ।
ਚੁੰਬਕ ਦਾ ਇਸਤੇਮਾਲ ਕਰਿਆ।
ਹਾਂਜੀ ਹਾਂਜੀ, ਕਿਆ ਬਾਤ ਹੈ ਜੀ। ਹਾਂਜੀ, ਤਨਵੀਰ ਸਿੰਘ ਤੰਨਾ ਜੀ, ਕੀ ਹਾਲ ਨੇ ਤੁਹਾਡੇ? ਕਿੱਦਾਂ ਕਰ ਰਹੇ ਤੁਸੀਂ? ਗੱਲਬਾਤ ਸਹੀ ਚੱਲ ਰਹੀ ਹੈ?
ਬਹੁਤ ਵਧੀਆ ਚੱਲ ਰਹੀ ਗੱਲਬਾਤ ਤਾਂ।
ਹਾਂਜੀ ਹਾਂਜੀ, ਵਾਲਾ ਵਾਲਾ।
ਵਾਲੇ
ਤਰਨ ਸਿੰਘ, ਤੁਸੀਂ ਆਪਣੀ ਜਰਨੀ ਦੱਸੋ, ਤੁਸੀਂ ਫਿਲਮਾਂ 'ਚ ਕਾਹਤੋਂ ਨਹੀਂ ਆਏ ਕਿ ਕਿਆ ਚੱਕਰ ਹੋਇਆ?
ਮੇਰੀ ਜਰਨੀ ਕਿਆ ਪੁੱਛਣੀ ਤਾਂ।
ਉਹ ਬਸ ਗੱਲਾਂ ਬਾਤਾਂ ਹੀ ਹੋਣੀਆਂ, ਹੁਣ ਕਿਆ ਹੋਣਾ ਇੱਥੇ। ਗਰੀਬਾਂ ਦਾ ਪੋਡਕਾਸਟ। ਮਿਹਨਤ, ਹੌਲੀ ਹੌਲੀ ਮਿਹਨਤ ਨਾਲ ਮੁਕਾਮ ਹੁੰਦਾ ਹੈ।
ਹੂੰ।
ਹੌਲੀ ਹੌਲੀ ਮਿਹਨਤਾਂ ਕਰਾਂਗੇ, ਫਿਰ ਗੱਲ ਫਿਰ ਗੱਲ ਬਣੂਗੀ। ਲੱਗਦਾ ਨੇ
ਓਹੋ ਹੋ ਹੋ ਹੋ।
ਬੱਲਾ ਬੱਲਾ, ਬਾਹਰ ਤਾਂ ਬਹੁਤ ਤਪਦਾ ਹੈ।
ਖਾਣਾ ਤਾਂ ਨਹੀਂ ਕੁਛ?
ਦਾ ਪੋਡਕਾਸਟ।
ਮਿੱਤਰਾਂ ਦਾ ਪੋਡਕਾਸਟ, ਮਿੱਤਰਾਂ ਦਾ ਪੋਡਕਾਸਟ, ਮਿੱਤਰੇ ਮਿੱਤਰ ਮਿੱਤਰਾਂ ਇਕੱਠੇ ਹੋ ਗਏ ਨੇ। ਮੈਂ ਤਾਂ ਬਹੁਤ ਟਾਈਮ ਤੋਂ ਸੋਚੀ ਬੈਠਾ ਤਾ ਚੀਜ਼ ਇਹ ਸ਼ੁਰੂ ਕਰਨ ਵਾਸਤੇ, ਸ਼ੁਰੂਆਤ ਕਰਨ ਵਾਸਤੇ ਕੁਛ ਨਾ ਕੁਛ ਚਾਹੀਦੀ ਹੈ। ਤੰਨਾ ਕਹਿੰਦਾ ਵੀ ਹਾਲੇ ਆਪਾਂ ਨਾ ਕਰੀਏ, ਵੀ ਮੈਂ ਹਾਲੇ ਮੈਂ ਦੂਜੀ ਵਰਦੀ ਵਿੱਚ ਹਾਂ, ਵੀ ਮੈਂ ਟੌਰ ਕੱਢ ਕੇ ਆਊਂਗਾ, ਫਿਰ ਵਧੀਆ ਵਧੀਆ ਗੱਲਾਂ ਸੋਚ ਕੇ ਆਊਂਗਾ, ਮੈਂ ਫਿਰ ਐਕਟਿੰਗ ਵੀ ਕਰਾਵਾਂਗੇ। ਚੱਲ ਠੀਕ ਹੈ। ਲਓ ਜੀ, ਪਿਲੇ ਪਿਲੇ ਚੌਲ ਬਣ ਕੇ ਆ ਗਏ, ਖਾਈਏ। ਮਹਿਕ ਵੀ ਆ ਗਿਆ। ਟਾਈਮਿੰਗ ਐਨ ਹੁੰਦੀ ਹੈ ਮਹਿਕ ਦੇ ਆਉਂਦੀ ਸਾਰੇ ਗਰਮ ਗਰਮ ਮਿਲ ਲੈਣਾ। ਦੋ ਢਾਈ ਘੰਟੇ ਚੰਗੀ ਨੀਂਦ ਕੱਢੀ। ਓਹੋ, ਬਾਹਰ ਦਾ ਪੂਰਾ ਸੇਕ ਪੈ ਰਿਹਾ। ਵੀਡੀਓ ਦੇਖ ਲਓ, ਰੀਲਾਂ ਦੇਖ ਲਓ, ਉਹ ਲੱਤਾਂ ਹੀ ਟੇਢੇ ਟੇਢੇ ਜਿਹੇ ਕਰੀ ਇਸ਼ਕ ਤੇਰਾ ਤਾਵਾ ਤਾਂ। ਯਾਰ ਭਰਾਵੋ, ਤੁਸੀਂ ਲੱਤਾਂ ਨਾ ਤੜਾ ਲਿਓ, ਇੱਕ ਐਕਸ ਸਟੈਪ ਜਾ ਕਰ ਗਿਆ ਉਹ, ਤੁਸੀਂ ਨਵੇਂ ਆਪਣੀ ਲੱਤਾਂ ਤੜਾ ਲਿਓ ਯਾਰ। ਨਵਾਂ ਨੌ ਦਿਨ, ਪੁਰਾਣਾ ਸੌ ਦਿਨ। ਪੁਰਾਣੇ ਨਾਲ ਚੱਲੇ ਕਰੋ, ਨਵੇਂ ਦਾ ਬਸ ਆਏ ਗਏ। ਚੱਲ ਚਾਹ ਪੀਏ ਹੁਣ, ਨਿਕਲੇ। ਗਰਾਊਂਡ ਦਾ ਟਾਈਮ ਹੋ ਗਿਆ, ਸਾਢੇ ਪੰਜ ਹੋ ਗਏ।
ਚਾਹ ਨਹੀਂ ਆਉਣੀ ਮੈਨੂੰ।
ਬੱਦਲ ਬੁੱਦਲ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੈਗਾ ਹੈ।
ਬੱਦਲ ਲੱਗ ਗਿਆ।
ਹੁਣ ਮੈਂ ਦੇਖ ਰਿਹਾ ਕਮੈਂਟ ਆ ਰਹੇ ਤੇ ਕਹਿੰਦੇ ਵੀ ਸਾਡੇ ਕੋਲ ਤਾਂ ਬਹੁਤ ਮੀਂਹ ਪਿਆ, ਤੁਹਾਡੇ ਪੈਂਦੇ ਨੂੰ ਕਿਆ ਕਰੇ।
ਹਾਂ। ਹਾਂ, ਮੈਂ ਕਿਤੇ ਕਾਲਜ ਵਿੱਚ ਪਿਆ।
ਅੱਜ ਹੈ ਬਕੌਲ ਤਿੰਨ ਕਿਲੋਮੀਟਰ ਦੂਰ ਆ, ਕਹਿੰਦਾ ਬਹੁਤ ਪਿਆ ਉੱਥੇ ਮੀਂਹ। ਦੱਸ ਉਹ ਖਰਬ ਸਾਡੇ ਵੱਲ ਹੀ ਪਾ ਦੇ, ਇੱਕ ਵਾਰ ਲਿਆ ਦੇ ਚੋਈ ਬਸ। ਅੱਜ ਨਾ ਸਾਡੇ ਘਰ ਕਰੇਲੇ ਬਣ ਰਹੇ ਆ ਕੋਈ ਨਵੇਂ ਸਟਾਈਲ ਦੇ। ਆਹ ਬਣਾ ਦੇ, ਇਹ ਕੱਟ ਕੇ ਬਣਾਇਆ ਨਾ ਇਹ ਗੋਲ ਗੋਲ ਸਬਜ਼ੀ ਟਾਈਪ, ਭਰ ਕੇ ਨਹੀਂ ਬਣਾਏ ਹੈਗੇ।
ਹਾਂਜੀ। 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 ਨਹੀਂ, ਛੋਟੇ ਤੇ ਫਿਰ ਲੱਗੇ ਵੇ ਤੇ।
ਛੋਟੇ ਕਰੇਲੇ ਜਿਵੇਂ ਛੋਟੇ ਛੋਟੇ ਜਿਹੇ ਚੂਹੇ ਜਿਹੇ।
ਮੁੱਲ ਦੇ ਤਾਂ ਚੱਲ ਬੜੇ ਬੜੇ ਹੁੰਦੇ ਆ, ਪਰ ਮੈਂ ਲਾਏ।
ਹਾਂ, ਤੇ ਚਾਹ ਦੇ ਥੋੜ੍ਹੀ ਜਿਹੀ। ਭਰਾਵਾ, ਅਸੀਂ ਫੇਰ ਮੋਟਰਸਾਈਕਲ ਪਰ ਚੱਲੇ ਹਾਂ ਹੁਣ। ਅਸੀਂ ਤਾਂ ਸਮਾਨ ਚੱਕਿਆ ਆਪਣਾ ਪੋਡਕਾਸਟ ਵਾਲਾ। ਅੱਛਾ, ਟੀ-ਸ਼ਰਟ ਪਾ ਕੇ ਲੱਗਦਾ ਮੈਨੂੰ ਅੱਜ ਕੱਲ੍ਹ ਕੁਛ ਕਰੂੰਗਾ। ਹੋਇਆ ਕਾ ਤਿਆਰ? ਕਾ ਹੋਇਆ ਤਿਆਰ?
ਹੋਰ ਜੀ ਬਾਈ।
ਕਾ ਤਿਆਰ ਕਰਿਆ ਤਿਆਰ ਕਿਆ ਜਿਹੜਾ ਘਾਹ ਦਿੱਤਾ ਤਾ?
ਹਾਂਜੀ। ਉਹ ਲਾਇਆ ਤਾਂ ਹਲੇ ਹਲੇ ਮੈਂ ਕਿਹਾ ਪਹਿਲੇ ਸਾਈਡ ਪਰ ਰੱਖਿਆ ਵੀ ਜੰਮਿਆ ਨਹੀਂ ਹਲੇ, ਇੱਕ ਡੱਕਾ ਪੱਟਿਆ ਤੂੰ ਤੁਰਿਆ ਵਾ ਮਾੜਾ ਜਿਹਾ।
ਹਾਂ ਹਾਂ, ਤੁਰਦਾ ਹੈ ਥੋੜਾ ਜਿਹਾ। ਹਾਂ ਹਾਂ ਹਾਂ,
ਮੈਂ ਕਿਹਾ ਵੀ ਪਹਿਲਾਂ ਇੱਕ ਵਾਰੀ ਟੈਸਟ ਕਰ ਲਈਏ।
ਦੇਖ ਲੈ, ਦੇਖ ਲੈ ਲਾ ਕੇ।
ਹੋਰ ਠੀਕ ਆ।
ਹਾਂ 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 ਹਾਂ, ਚੱਲ ਵੀ ਫਿਰ ਇਹ ਲੱਗਦਾ ਮੈਨੂੰ ਜਾਊਗਾ ਹੁਣ। ਇਹ ਮੋਟਰਸਾਈਕਲ ਮੈਂ ਉਧਰ ਨੂੰ ਇੱਧਰ ਨੂੰ ਜਾਣਾ ਸੀ, ਇਹ ਉਧਰ ਨੂੰ ਭੱਜ ਲਿਆ। ਉਹਨੂੰ ਪਤਾ ਹੀ ਲੱਗਿਆ ਹੈ ਕਿੱਧਰ ਨੂੰ ਗਏ ਆ। ਕੁੱਤਾ ਉਧਰ ਨੂੰ ਲੰਘ ਗਿਆ ਦੂਜੇ ਪਾਸੇ ਨੂੰ।
ਉਹਨੂੰ ਕਹਿੰਦੇ ਐ ਮੋਟਰ ਪਰ ਨੂੰ ਚੱਲੇ ਆ, ਉਹ ਇੱਧਰ ਨੂੰ ਐ ਮੋਟਰ ਪਰ ਨੂੰ ਚੱਲੇ ਆ। ਗੁੱਜਰ ਬਾਈ ਦੀ ਹੁਣ ਇਸ ਤੋਂ ਕੁਛ ਘੰਟੇ ਕੁ ਤੱਕ ਤਿਆਰ ਹੋ ਜਾ। ਮੈਂ ਨਹਾ ਧੋ ਕੇ ਆਇਆ ਚੰਗੀ ਤਰ੍ਹਾਂ, ਕੱਪੜੇ ਸੋਹਣੇ ਪਾ ਲਾ ਆਪਣੇ। ਅਸੀਂ
ਕੱਪੜੇ ਲਾ ਕੇ ਉਹਨੇ ਦੇ ਜਾਂਦੇ ਹੁੰਦੇ।
ਜਦ ਤੱਕ ਅਸੀਂ ਗਰਾਊਂਡ 'ਚ ਆਏ ਜੀ। ਚੱਲ ਵੀ ਤੈਨੂੰ ਇੱਕ ਮੈਚ ਲਾਉਣਾ ਆਪਾਂ ਨੇ, ਗਰਮੀ ਜੀ ਕੱਢ ਕੇ ਆ ਕੇ ਫਿਰ ਮਾੜਾ ਜਿਹਾ ਨਹਾ ਕੇ ਬਸ ਫਿਰ ਬੈਠਦੇ ਹਾਂ ਘੜੀ ਫਿਰ। ਤੰਨਾ ਸਾਡਾ ਕੈਮਰਾਮੈਨ ਬਿਹਾਈਂਡ ਦਾ ਕੈਮਰਾ ਨੇ ਸਾਰਾ ਸੈੱਟ ਕਰਨਾ। ਚਲੋ ਬਈ,
ਦੇਖੀ ਹੌਲੀ ਬੈਕ ਮਾਰਦਾ ਇਹ।
ਪਿਆਰ ਜਿਹੇ ਨਾਲ ਮਾਰੋ, ਪਿਆਰ ਜਿਹੇ ਨਾਲ, ਪਿਆਰ ਜਿਹੇ ਨਾਲ, ਰੇਸ ਨਾ ਦੇ, ਰੇਸ ਨਾ ਦੇ, ਪਿਆਰ ਜਿਹੇ ਨਾਲ ਮਾਰ। ਹਾਂ, ਇਹ ਥੋੜਾ ਜਿਹਾ ਹੱਥ ਹੋਇਆ ਹੋਇਆ ਉਪਰਾ ਕਰਦੇ। ਮੇਰੇ ਮੇਰੇ ਪਰ ਕਿਹੜਾ ਬੰਦਾ ਬੈਠ ਗਿਆ। ਚਲ ਬਾਈ, ਆ ਗਏ ਅਸੀਂ। ਹੁਣ ਹਾਰ ਕਿਸਾਨ ਕਿਹੜੀ ਸਾਈਡ ਨੂੰ ਆਊਗਾ? ਅੜ ਜੀ ਮਾੜਾ ਜਿਹਾ ਰੋਕ ਲਈ, ਇਹਦੇ ਕੋਲ ਵੀ ਦੋ ਗੱਲਾਂ। ਉੱਪਰ ਚੜਨਾ
ਨਾ ਪੰਗਾ ਨਹੀਂ, ਗਰਮੀ ਬਹੁਤ ਆ।
ਤੈਨੂੰ ਗਰਮੀ, ਤੈਨੂੰ ਵੀ ਗਰਮੀ ਲੱਗਦੀ ਹੈ।
ਹੋਰ ਤੈਨੂੰ ਬਾਈ ਕੱਛੇ ਪੈਣਾ ਫਿਰ ਤੈਨੂੰ ਕੰਮ ਕਰੇ ਦੇਖਣੀ ਹੈਂ।
ਤੂੰ ਕਾਹਦੇ 'ਚ ਫਿਰਦਾ? ਅਸੀਂ ਤਾਂ ਕੱਛੇ 'ਚ ਫਿਰਦਾ, ਤੂੰ ਜਹਾਜ਼ 'ਚ ਫਿਰਦਾ।
ਹੋਰ ਕੀ।
ਲੈ, ਤੂੰ ਤਾਂ ਕੱਛੇ 'ਚ ਫਿਰਦਾ, ਨੰਗੇ ਪੈਰ ਫਿਰਦਾ।
ਨੰਗੇ ਪੈਰ ਪਾਣੀ 'ਚ ਫਿਰਦਾ ਮੈਂ ਤਾਂ।
ਤੂੰ ਧਰਤੀ ਨਾਲ ਜੁੜਿਆ, ਅਸੀਂ ਬੂਟ ਪਾਏ ਹੋਏ ਆ। ਐਂ ਹੈਗਾ ਵੀ ਤੂੰ ਬੂਟ ਪਾਏ, ਮੈਂ ਧਰਤੀ ਨਾਲ ਜੁੜਿਆ, ਤੁਸੀਂ ਹਵਾ 'ਚ ਰਹਿੰਦੇ ਆ।
ਤੂੰ ਰਹਿਣ ਤੇ ਸੇ ਸਭ ਕੁ ਖੋਲਣਾ ਮੈਂ।
ਹਾਂ, ਸਭ ਕੁਝ ਕਿਆ ਖੋਲਣਾ?
ਨਾ ਪੰਗਾ ਰੇ।
ਖੋਲਾ ਖੋਲਾ ਖੋਲਾ। ਚੱਲ ਤੇਰੀ ਬੈਟਰੀ ਚੈੱਕ ਕਰਾ ਮਾੜੀ ਜੀ, ਕਰਾ ਦੇ ਮਾੜੀ ਜੀ ਬੈਟਰੀ ਚੈੱਕ
ਤੂੰ ਜਾ ਜਾ ਖੇਲਾ ਜਾ ਕੇ, ਮੈਂ ਤਾਂ ਮੂੰਹ ਸੁਣਨ ਲੱਗਿਆ।
ਕਰਾ ਦੇ, ਮਾੜੀ ਜੀ ਬੈਟਰੀ ਚੈੱਕ ਕਰਾ ਦੇ। ਚੱਲ ਬਈ ਤੋਰ ਹੁਣ ਗੱਡੀ।
ਹਾਂ, ਵੀ ਬਹੁਤ ਆ।
ਓਏ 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 ਓਏ। ਆ ਗਏ ਦੇਸੀ ਬਾਬਾ ਜੀ।
ਮੈਂ ਕਹਿੰਦਾ ਬਾਬਾ ਮੰਨੋ ਕਿ ਉਧਰ ਕਹੇ ਕਰ
ਇੰਟਰਨੈਸ਼ਨਲ ਤੇਰੇ ਪਰਿਵਾਰ 'ਚ ਬੜਾ ਵਾਧਾ ਹੋਇਆ ਕਾਕੇ, ਬੜਾ ਵਾਧਾ ਹੋਇਆ ਹੈਂ।
ਆਇਆ ਨਹੀਂ ਹੈਗਾ।
ਤੇ ਚੂਹੀ ਜੀ ਆਹੋ ਆਪਣਾ ਲੰਘ ਗਿਆ ਆਪਣਾ ਆਪੇ। ਇਹਨੂੰ ਵੀ ਲੈ ਦੇ ਕੋਈ ਛੋਟਾ ਜਿਹਾ ਬੈਟ ਇਹਨੂੰ।
ਇਹਨੂੰ ਬਸ।
ਹਾਂ
ਬਾਬੇ ਨਾਨਕ ਨੂੰ ਯਾਦ ਕਰਿਆ ਕਰੋ ਯਾਰ।
ਹੂੰ ਹੂੰ। ਤੇ ਤੇਰੇ ਕੱਲ ਦੇ ਬੰਦੇ ਪਰ ਜਿਹੜੇ ਬੋਲ ਬੋਲੇ, ਮੈਂ ਰਾਤ ਸਾਰੀ ਬੈਠ ਬੈਠਾ ਬੈਠਾ ਸੋਚੀ ਗਿਆ ਮੈਂ।
ਮੈਂ ਬੁਰਾ ਹਾਲ ਆ
ਇੱਕ ਮੁੰਡਾ ਦਾ ਗਰਾਊਂਡ ਦੇ ਵਿੱਚ ਉਹ ਬਾਬੇ ਨੂੰ ਗਲਤ ਬੋਲਿਆ ਡੀਸੀ ਨੇ ਉਹਦੇ ਵਾਸਤੇ।
ਯਾਰ, ਗਲਤ ਬੋਲੇ ਜਿਹੜੇ ਬਾਬੇ ਨੂੰ ਨਾ, ਉਹ ਪੁੱਠੇ ਪੈਂਦੇ ਹੁੰਦੇ ਆ।
ਹੈਂ ਹਾਂ ਹਾਂ ਹਾਂ, ਉਹ ਪੁੱਠੇ ਐਸੇ ਪਏ ਉਹਦੇ ਪਰ, ਬਸ ਫਿਰ ਮੈਂ ਡੀਸੀ ਤੈਨੂੰ ਬਾਬਾ ਕਹਿਣ ਲੱਗ ਗਿਆ ਫਿਰ।
ਨਹੀਂ ਬਾਬੇ, ਬਾਬੇ ਨੂੰ ਮੰਨੋ, ਸੇਵਾ ਮਨ ਤਨ ਨਾਲ ਨਹੀਂ ਕਰੋ।
ਹਾਂ ਹਾਂ। ਉੱਧਰ ਭਾਈ ਹੁਣ ਪਲੇਅਰ ਮੰਗੇ ਜਾ ਚੁੱਕੇ ਆ।
ਸੱਤੇ ਦਾ ਮੁੰਡਾ, ਤੂੰ ਇੱਧਰ ਆਇਆ ਹੁਣ?
ਮਨਤਾ ਮੰਨੋ ਦੀ ਸੇਵਾ ਕਰੋ।
ਬਾਲ ਆ ਗਈ ਤੀ। ਅੱਛਾ, ਉਹ ਲਿਆ ਫੜਾ ਬੈਠ ਯਾਰ, ਕਿਆ ਚੌੜ ਕਰੀ ਆ ਤੁਸੀਂ ਐਵੇਂ। ਅੱਜ ਮੇਰਾ ਦੁਸ਼ਮਣ ਵੀ ਆਇਆ ਹੋਇਆ, ਅੱਜ ਮੇਰਾ ਦੁਸ਼ਮਣ ਵੀ ਆਇਆ ਹੋਇਆ, ਅੱਜ ਮੇਰਾ ਦੁਸ਼ਮਣ ਆਇਆ ਹੋਇਆ ਦੁਸ਼ਮਣ ਗਰਾਊਂਡ ਦੇ ਵਿੱਚ ਅੱਜ। ਉਹ ਤੂੰ ਭਾਵੇਂ ਤੂੰ ਮੇਰੀ ਬਾਲ ਪਰ ਆਊਟ ਹੋਣਾ ਤਾਂ ਅੱਜ। ਲਵਲੀ ਬੈਟ ਫੜਾ ਦੇ, ਮੈਨੂੰ ਪਤਾ ਜਦੋਂ ਮੇਰੀ ਬੈਟਿੰਗ ਮੈਨੂੰ ਪਤਾ ਹੁੰਦਾ ਮੇਰੀ ਉਹ ਬੈਟਿੰਗ ਆਉਣੀ ਹੁੰਦੀ, ਜਿਹਦੀ ਸਾਨੂੰ ਬੈਟ ਫੜਾ ਟਾਸ ਅਸੀਂ ਜਿੱਤਦੇ ਹੁੰਦੇ ਆ।
ਤੂੰ ਆ ਜੰਮੂ ਆ। ਅੱਛਾ ਫਿਰ ਫੇਰ ਫੇਰ ਬਾਕੀ ਫੇਰ ਭੈਣ ਚੋਦ ਫਿਰ ਰੋਜ਼ੇ ਨਿਆਣੇ ਖੜਾ ਕੇ ਸਾਲਾ ਮੈਂ ਚੱਲ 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 ਆ ਜਾ ਥੜਿਆ।
ਪੰਜਾਬ ਪੁਲਿਸ ਮੇਰੇ ਵੱਲ ਕਰਤੀ ਯਾਰ ਅੱਜ ਤੁਸੀਂ ਯਾਰ, ਮੇਰੇ ਵਿਰੋਧੀ ਕਰਨਾ ਤਾਂ ਇਹਨੂੰ ਆ ਯਾਰ। ਬੋਲਿੰਗ ਆ ਮੇਰੀ ਤੇਰੇ ਵੱਲ ਕਰਦਾ ਮੈਨੂੰ, ਮੈਂ ਤੈਨੂੰ ਚੌਕੇ ਛੱਕੇ ਮਾਰਨੇ ਤੇ। ਕਾਕਾ ਹੀ ਮੇਰੇ ਵੱਲ ਕਾਕੇ ਮਾੜਾ ਹੁੰਦਾ, ਆਪਾਂ ਦੋਨੋਂ ਇਕੱਠੇ ਹੋ ਜਾਂਦੇ ਨਾ।
ਆਪਾਂ ਬੈਟਿੰਗ ਬਾਅਦ ਕਰਦੇ ਨੇ, ਬੈਟਿੰਗ ਅਸੀਂ ਤਾਂ ਇੱਕ ਦੂਜੇ ਨੂੰ ਕਹਿੰਦੇ ਹੁੰਦੇ ਵੀ ਆ ਕਿਹੜਾ ਆਊਟ ਹੋਵੇ, ਕਿ ਕੌਣ ਚੜੂਗਾ।
ਹੂੰ, ਕਿਹੜਾ ਆਊਟ ਹੋਵੇ। ਚੱਲ ਮੈਂ ਇੱਧਰ ਖੜਦਾ, ਇੱਧਰ ਉਹ ਉੱਥੇ ਮੇਰੀ ਜਗ੍ਹਾ ਹੈ, ਆ ਸਾਈਡ ਖੜਦਾ ਜਾ ਕੇ ਯਾਰ। ਮੇਰੀ ਫੀਲਡਿੰਗ ਆ ਗਈ। ਪਰ ਹੁਣ ਚੰਗਾ ਲੱਗਦਾ ਗਰਾਊਂਡ ਦੇ ਵਿੱਚ ਨਾ ਬਹੁਤ ਛੋਟੇ ਛੋਟੇ ਬੱਚੇ ਬਹੁਤ ਆਉਂਦੇ ਖੇਲਣ ਕਰਕੇ, ਖੇਲਣ ਉਹ ਚੰਗਾ ਲੱਗਦਾ ਨਾ, ਬਹੁਤ ਐਨਰਜੀ ਆਉਂਦੀ ਮੁੰਡਿਆਂ ਨੂੰ ਦੇਖ ਦੇਖ ਕੇ ਖੇਡਦੇ, ਛੋਟੇ ਛੋਟੇ ਨੂੰ ਜੋ ਖੇਡਦੇ ਦੇਖਦੇ ਆ ਵੀ ਚਲੋ ਹੌਲੀ ਹੌਲੀ। ਪਹਿਲਾਂ ਤਾਂ ਇੱਦਾਂ ਲੱਗਦਾ ਵੀ ਅਸੀਂ ਜਦ ਖੇਡਦੇ ਹੁੰਦੇ ਵੀ ਛੋਟੇ ਬੱਚੇ ਬਹੁਤ ਘੱਟ ਆਉਂਦੇ ਹੁੰਦੇ, ਹੁਣ ਘੱਟੋ ਘੱਟ ਜ਼ਿਆਦਾ ਨਹੀਂ ਜ਼ਿਆਦਾ ਇੱਥੇ ਵੀਹ ਤੋਂ ਪੱਚੀ ਮੁੰਡੇ ਬੱਚੇ ਇਕੱਠੇ ਹੋ ਜਾਂਦੇ, ਉਹ ਨੈਟ ਪ੍ਰੈਕਟਿਸ ਕਰਦੇ ਆ। ਚਲੋ ਕੋਈ ਨਾ, ਹੁਣ ਟੀਮ ਬਣੂਗੀ ਸਾਡੀ ਫਿਰ ਸਾਡੇ ਤੋਂ ਬਾਅਦ ਵਧੀਆ ਘੈਂਟ ਜੀ ਕੋਈ, ਫਿਰ ਅਸੀਂ ਬੈਠ ਕੇ ਦੇਖੇ ਕਰਾਂਗੇ ਇਹਨਾਂ ਨੂੰ ਜਿੱਥੇ ਗਰਾਊਂਡ 'ਚ ਮੈਚ ਹੋਏਗਾ ਇਹਨਾਂ ਦੇ। ਆ ਵੀ ਰਾਜੂ, ਕੀ ਹਾਲ ਹੈ? ਠੀਕ ਆ, ਚੱਲੀਏ ਯਾਰ ਹੁਣ। ਬਾਈ ਦੀ ਰੋਟੀ ਲੈ ਕੇ ਆ ਗਿਆ ਪਾਮੋ। ਹਾਂ ਪਾਮੋ, ਆਇਓ ਕਰ ਲੋ ਪਾਰ।
ਕਹਿੰਦਾ ਕੀ ਹਾਲ ਹੈ?
ਕੀ ਹਾਲ ਹੈ ਤੇਰਾ? ਕੀ ਹਾਲ ਆ? ਇੱਕ ਦੰਦ ਹੋਰ ਟੁੱਟ ਗਿਆ ਤੇਰਾ ਹੈ।
ਅਰੇ ਪਾ ਕੇ ਬਾਈ ਇਹਨਾਂ
ਅੱਜ ਪੰਮੂ ਨਾ ਆਊਗਾ ਛੱਡ ਸ਼ੈਂਡੀ ਨਹਾਉਣੀ ਅੱਜ। ਕਿੱਦਾਂ ਨਹਾਉਣਾ? ਕੱਪੜੇ ਖੋਲ ਫਿਰ। ਹੈਂ,
ਕੱਪੜੇ ਹੈਂ ਹਾਂ ਗੰਦਾ ਜੀ ਆ ਪਾਣੀ ਆਉਂਗਾ ਕਿ ਪੰਮੂ
ਗੰਦਾ ਪਾਣੀ ਚਲਾ ਦੇ ਮੋਟਰ ਚਲਾ ਦੇ, ਦਸ ਮਿੰਟ ਚੱਲ ਪਿਆ, ਆਪੇ ਸਾਫ਼ ਹੋ ਜਾਂਦਾ ਫਿਰ।
ਬਗੈਰ ਪਾਵਰ ਦੇ ਇਹ ਕੰਮ ਔਖਾ ਹੈ।
ਮੈਂ ਤਾਂ ਨਾ ਬੰਤ ਬਾਈ ਅੱਜ ਨਹੀਂ, ਅਸੀਂ ਇੱਧਰ ਇੱਧਰ ਤੋਂ ਪਿੰਡ ਤੋਂ ਸਿੱਧਾ ਆਉਂਦੇ ਹੁੰਦੇ ਆ ਆਪਣੇ ਪਿੰਡ ਵੱਲ ਨੂੰ, ਦੂਜੇ ਪਿੰਡ 'ਚ ਨੂੰ ਹੋ ਗਏ, ਪਿੱਛੇ ਨੂੰ ਪਿੰਡ ਦੇ ਪਿਛਲੇ ਪਾਸੇ ਨੂੰ ਵੜਦੇ ਹੁੰਦੇ ਪਿੰਡ ਦੇ। ਉੱਧਰ ਨੂੰ ਜਿਹੜਾ ਪੱਥਰ ਜਿਹਾ ਪਾਇਆ, ਉੱਧਰ ਨੂੰ ਮੋਟਰਸਾਈਕਲ ਨਿਕਲਣਾ ਨਹੀਂ ਰਹੇਗਾ। ਤੇ ਅਸੀਂ ਅੱਜ ਪਿੰਡ ਦੇ ਮੂਹਰੇ ਦੀ ਹੋ ਕੇ ਆਏ ਜਿੱਥੇ ਅਸੀਂ ਪਿੰਡ ਦੀ ਐਂਟਰੀ ਆ। ਮੈਂ ਸੋਚਦਾ ਮੈਂ ਕਿਹਾ ਯਾਰ ਪਿੰਡ ਨਾਲ ਮੋਹ ਪਿਆਰ ਕਿੰਨਾ ਹੁੰਦਾ ਹਰੇਕ। ਬੰਤ ਬਾਈ ਯਾਰ ਮੈਂ ਗੱਲਾਂ ਕਰਦੇ ਕਰੀ ਜਦੋਂ ਪਿੰਡ 'ਚ ਵੜੇ ਆ, ਮਤਲਬ ਕਿੰਨੀ ਖਿੱਚ ਹੁੰਦੀ ਹੈ ਇੱਧਰ ਨੂੰ ਆਉਣ ਦੀ। ਆ ਪਿੰਡ ਆ ਸਾਡਾ, ਇੱਥੇ ਆ ਸਾਡਾ ਘਰ ਆ।
ਸਭ ਦਾ ਹੀ ਹੁੰਦਾ ਜਦੋਂ ਕਿਤੇ ਬਾਹਰ ਵੀ ਜਾਈਦਾ, ਇੱਕ ਮੋਹ ਜਿਹਾ ਪੈ ਜਾਂਦਾ ਵੀ ਯਾਰ ਸਾਡਾ ਪਿੰਡ ਆ, ਸਾਡਾ ਘਰ ਆ, ਇਹ ਕਿੰਨਾ ਚੰਗਾ ਲੱਗਦਾ। ਜਿਹੜੇ ਬਾਹਰ ਬੈਠੇ ਉਹਨਾਂ ਨੂੰ ਪਤਾ ਇਹ ਚੀਜ਼ਾਂ ਬਾਰੇ ਮਹਿਸੂਸ ਕਰਦੇ ਹੋਣ ਜਾਂ ਕਿਤੇ ਅੱਖਾਂ ਬਿਰਤੀ ਲਾਉਂਦੇ ਹੋਣੇ, ਕਦੇ ਪਿੰਡ ਪਹੁੰਚ ਜਾਂਦੇ ਹੋਣੇ ਆ। ਪਿੰਡ ਪਿੰਡ ਹੀ ਹੁੰਦਾ, ਪਿੰਡ ਯਾਦਾਂ ਪਿੰਡ ਦੀਆਂ, ਇੱਥੋਂ ਜੰਮੇ ਪਲੇ, ਇਹ ਛੱਡਣ ਨੂੰ ਜੀਅ ਨਹੀਂ ਕਰਦਾ ਹੈਗਾ। ਅਤੇ ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ, ਅਤੇ ਮਿਲਦੇ ਹਾਂ ਹੁਣ ਫਿਰ ਕੱਲ੍ਹ ਨੂੰ। ਪ੍ਰਦੀਪ ਬਾਈ ਨੂੰ ਮਿਲਣਾ, ਗੱਲਬਾਤ ਹੋਈ ਨਹੀਂ ਜੇ ਉਹਦੇ ਕੋਲ ਬੰਦੇ ਆ ਗਏ ਤੇ ਉਸ ਟਾਈਮ, ਅਤੇ ਮੈਂ ਚੱਲ ਤੂੰ ਬਾਈ ਕੰਮ ਨਿਬੇੜ ਲੈ ਅਤੇ ਕੱਲ੍ਹ ਨੂੰ ਬੈਠ ਕੇ ਉਹਦਾ ਗੱਲਾਂ ਬਾਤਾਂ ਕਰਦੇ ਹਾਂ। ਅਤੇ ਕੱਲ੍ਹ ਨੂੰ ਸ਼ਾਇਦ ਮੇਰੀ ਜਾੜ ਜਿੱਥੇ ਉਹ ਮੈਗਨੇਟ ਜਿਹਾ ਲਾਇਆ ਉਹਦਾ ਨਾਪਾ ਲੈਣਾ ਉਹਨਾਂ ਨੂੰ, ਉੱਪਰ ਜਾੜ ਰੱਖ ਹੋਣੀ ਆ ਹੁਣ। ਅਤੇ ਥੋੜ੍ਹਾ ਜਿਹਾ ਮਹਿਸੂਸ ਲਾਉਂਦਾ ਜੇਬ ਥੱਲੇ ਮਹਿਸੂਸ ਜਿਹਾ ਹੁੰਦਾ।